ਸਰਕਾਰਾਂ ਕਿਵੇਂ ਨੌਜਵਾਨਾਂ ਵਾਸਤੇ ਕੰਮ ਕਰਦੀਆਂ ਪਈਆਂ। ਇਹ ਗਰਾਊਂਡਾਂ ਜਿਹੜੀਆਂ ਤੁਹਾਨੂੰ ਇਹ ਸਾਫ਼ ਤੌਰ ਤੇ ਦਿਖਾਈ ਦੇ ਰਹੀਆਂ ਕਿ ਇੱਥੇ ਫਿਰੋਜ਼ਪੁਰ ਵਿੱਚ ਐਥਲੈਟਿਕ ਜਿਹੜਾ ਗਰਾਊਂਡ ਆ ਉਹ ਬਣਦਾ ਪਿਆ। ਕਰੋੜਾਂ ਰੁਪਏ ਦੀ ਲਾਗਤ ਨਾਲ ਸਰਕਾਰ ਇਹ ਤਿਆਰ ਕਰਾ ਰਹੀ ਹੈ ਤਾਂ ਕਿ ਬੱਚਿਆਂ ਨੂੰ ਵੱਡੀਆਂ ਸਹੂਲਤਾਂ ਮਿਲ ਸਕਣ, ਬੱਚੇ ਆਪਣੇ ਮੁਕਾਮ ਨੂੰ ਹਾਸਲ ਕਰ ਸਕਣ, ਤਾਂ ਜੋ ਜਿਹੜੇ ਬੱਚੇ ਇੱਥੇ ਪ੍ਰੈਕਟਿਸ ਕਰਕੇ ਉਹਨਾਂ ਨੂੰ ਕੋਈ ਵੀ ਖੱਜਲ ਖੁਆਰ ਜਿਹੜਾ ਅੱਗੇ ਜਾ ਕੇ ਜਦੋਂ ਟੂਰਨਾਮੈਂਟ ਹੁੰਦੇ ਆ ਉੱਥੇ ਖੱਜਲ ਖੁਆਰ ਨਾ ਹੋਣਾ ਪਵੇ। ਸਾਡੇ ਨਾਲ ਇੱਥੇ ਮੌਜੂਦ ਹੈ ਗਰਾਊਂਡ ਦੇ ਵਿੱਚ ਜੋ ਕੋਚਿੰਗ ਦਾ ਕੰਮ ਕਰਦੇ, ਜੋ ਬੱਚਿਆਂ ਨੂੰ ਕੋਚ ਵੀ ਕੋਚਿੰਗ ਕਰਦੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ, ਇਹ ਕੀ ਬਣ ਰਿਹਾ ਤੇ ਕਿੰਨੇ ਕੁ ਫਾਇਦੇਮੰਦ ਹੈ ਲੋਕਾਂ ਵਾਸਤੇ?
ਬਹੁਤ ਬੱਚਿਆਂ ਲਈ ਬਹੁਤ ਫਾਇਦੇਮੰਦ ਹੈ। ਇੱਥੇ ਬੜੇ ਹੋ ਸਕਦਾ ਇੰਟਰਨੈਸ਼ਨਲ ਬੱਚੇ ਵੀ ਇੱਥੋਂ ਪ੍ਰੋਡਿਊਸ ਹੋਣਗੇ। ਬਹੁਤ ਬਹੁਤ A1, ਬਹੁਤ ਵਧੀਆ ਮਟੀਰੀਅਲ ਲੱਗਾ ਹੈ। ਅਸੀਂ ਡੇਲੀ ਦੋਨੋਂ ਨਾਲ ਮੰਨਦੇ ਹਾਂ, ਸਾਡੇ ਸਾਹਮਣੇ ਬਣ ਰਿਹਾ, ਬਹੁਤ ਵਧੀਆ ਮਟੀਰੀਅਲ ਲੱਗ ਰਿਹਾ ਜੋ ਸਾਡੀ ਥਿੰਕਿੰਗ ਹੈ। ਬਾਕੀ ਦੇਖੋ।
ਤੁਸੀਂ ਕੀ ਸੋਚਦੇ ਹੋ ਵੀ ਇਹ ਕਾਹਦੇ ਵਾਸਤੇ ਟਰੈਕ ਤਿਆਰ ਹੋ ਰਿਹਾ, ਵੀ ਕਿੰਨਾ ਕੁ ਫਾਇਦਾ?
ਇਹ ਐਥਲੈਟਿਕਸ ਦੇ ਬੱਚਿਆਂ ਲਈ ਟਰੈਕ ਤਿਆਰ, ਵੈਸੇ ਤਾਂ ਸਾਰਿਆਂ ਲਈ ਤਿਆਰ ਹੋ ਰਿਹਾ, ਲੇਕਿਨ ਐਕਚੁਅਲੀ ਇਹਦਾ ਟਰੈਕ ਤਿਆਰ ਹੁੰਦਾ ਮਤਲਬ ਐਥਲੈਟਿਕਸ ਲਈ ਹੈ।
ਆ ਵਿੱਚ ਮਿੱਟੀ ਵੀ ਜਿਹੜੀ ਪਈ ਆ, ਇੱਥੇ ਕੀ ਬਣਨ ਜਾ ਰਿਹਾ?
ਹਾਂਜੀ
ਕੋਈ ਸਾਡੀ ਜਾਣਕਾਰੀ ਮੁਤਾਬਿਕ ਇੱਥੇ ਫੁੱਟਬਾਲ ਦਾ ਗਰਾਊਂਡ ਜਿਹੜਾ ਉਹ ਬਣਾਉਣ ਜਾ ਰਹੇ ਨੇ।
ਹਾਂਜੀ, ਸਹੀ ਹੈ, ਇਹੀ ਫੁੱਟਬਾਲ ਦੀ ਗਰਾਊਂਡ ਦੀ ਜ਼ਿਆਦਾ ਹਾਕੀ ਤਾਂ ਬਣ ਚੁੱਕੀ, ਹੁਣ ਫੁੱਟਬਾਲ ਦੀ ਵਾਰੀ ਹੈ, ਫੁੱਟਬਾਲ ਇੱਥੇ ਆਏਗਾ ਜੀ।
ਤੁਸੀਂ ਸਮਝਦੇ ਹੋ ਵੀ ਜਿਹੜੇ ਕਿਉਂਕਿ ਸਰਕਾਰਾਂ ਜਿਹੜੀਆਂ ਵਧੀਆ ਨੌਜਵਾਨਾਂ ਵਾਸਤੇ ਕੰਮ ਕਰਦੀਆਂ ਪਈਆਂ, ਕਿਉਂਕਿ ਨੌਜਵਾਨ ਜਿਹੜਾ ਉਹ ਨਸ਼ੇ ਵੱਲ ਜਾ ਰਿਹਾ, ਲੇਕਿਨ ਉਹਨਾਂ ਵਾਸਤੇ ਸਰਕਾਰਾਂ ਜਿਹੜੀ ਵਧੀਆ ਕੰਮ ਕਰਦੀਆਂ ਦਿਖਾਈ ਦੇ ਰਹੀਆਂ।
ਹਾਂਜੀ ਹਾਂਜੀ, ਸਰਕਾਰਾਂ ਤਾਂ ਬਹੁਤ ਵਧੀਆ ਕੰਮ ਕਰ, ਲੇਕਿਨ ਨਸ਼ੇ ਤੇ ਜਾਣਾ, ਆਪਣੇ ਆਪ ਨੂੰ ਬਰਬਾਦ ਕਰਨਾ। ਮੈਂ ਅੱਜ ਤੱਕ ਕਦੀ ਸਿਗਰਟ ਦੇ ਨਜ਼ਦੀਕ ਨਹੀਂ ਗਿਆ। ਨਸ਼ੇ, ਹਾਂਜੀ, ਆਪਣੇ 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 ਸਰੀਰ ਦੀ ਬਰਬਾਦੀ ਕਰਨਾ, ਨੌਜਵਾਨੀ ਦੀ ਬਰਬਾਦੀ ਕਰਨਾ ਨਸ਼ਾ ਕਰਕੇ, ਨਸ਼ੇ ਦੇ ਨਜ਼ਦੀਕ ਜਾਣਾ ਹੀ ਨਹੀਂ ਚਾਹੀਦਾ।
ਤੁਸੀਂ ਸਮਝਦੇ ਵੀ ਨੌਜਵਾਨਾਂ ਵਾਸਤੇ ਬਹੁਤ ਵਧੀਆ? ਹੁਣ ਇਹ ਲੱਗਦਾ ਵੀ ਜਿਹੜਾ ਗਰਾਊਂਡ ਹੈ ਜਦੋਂ ਨੌਜਵਾਨਾਂ ਵਾਸਤੇ ਹੋ ਜਾਏਗਾ, ਕਿੰਨਾ ਕੁ ਮਤਲਬ ਕਿ ਕਹਿ ਸਕਦੇ ਆ ਹੋਰ ਜਿਹੜਾ ਨੌਜਵਾਨਾਂ ਦੇ ਵਾਸਤੇ, ਕਿਉਂਕਿ ਉਹਨਾਂ ਦਾ ਭਵਿੱਖ ਜਿਹੜਾ ਉਜਵਲ ਕਰਨ ਵਾਸਤੇ ਇਹ ਸਾਬਤ ਹੋਏਗਾ।
ਇਹ ਬੱਚਿਆਂ ਦੀ ਡਿਵੈਲਪਮੈਂਟ ਲਈ, ਸਪੋਰਟਸ ਦੀ ਡਿਵੈਲਪਮੈਂਟ ਲਈ ਬਹੁਤ ਵਧੀਆ ਜਿਹੜਾ ਟਰੈਕ ਬਣ ਰਿਹਾ, ਬਹੁਤ ਵਧੀਆ ਜੀ।
ਨੂੰ ਕਿੰਨਾ ਕੁ ਫਾਇਦਾ ਹੋਏਗਾ ਜਿਹੜੇ ਬੱਚਿਆਂ ਨੂੰ?
ਸਰ, ਇਹ ਤਾਂ ਬਹੁਤ ਹੀ ਜ਼ਿਆਦਾ ਰੈਵੋਲੂਸ਼ਨ ਇੱਕਦਮ ਆਏਗਾ ਸਪੋਰਟਸ ਦੇ ਵਿੱਚ ਸਰ, ਕਿਉਂਕਿ ਪੂਰੇ ਪੂਰੇ ਪੰਜਾਬ 'ਚ ਤਕਰੀਬਨ ਸਿੰਥੈਟਿਕ ਟਰਫ ਲੱਗ ਰਹੇ ਨੇ। ਇੰਡੀਆ ਲੈਵਲ 'ਤੇ ਵੀ ਜੇ ਬੱਚੇ ਨੇ ਖੇਡਣਾ ਤਾਂ ਇਹੀ ਟਰਫ ਦਾ, ਸਿੰਥੈਟਿਕ ਟਰੈਕ ਦਾ ਅੱਜ ਕੱਲ੍ਹ ਕਰੇਜ਼ ਹੈ, ਇਹੀ ਚੱਲਦਾ ਪਿਆ ਜੀ, ਇਹਦਾ ਹੀ ਰਿਵਾਜ਼ ਚੱਲਦਾ ਪਿਆ। ਉੱਪਰੋਂ ਪੁਰਾਣੇ ਘਾਹ ਦਾ ਬੰਦ ਹੋ ਗਿਆ ਜੀ ਸਾਰਾ ਕੁਛ। ਇਹਦੇ ਵਿੱਚ ਬੱਚੇ ਨੂੰ ਸਟਰੈਂਥ ਹੀ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜਾ ਬੱਚਾ ਘਾਹ 'ਤੇ ਕਰਦਾ, ਜਦੋਂ ਇਹ ਟਰੈਕ 'ਤੇ ਜਾਂਦਾ ਤਾਂ ਇਹਦੇ 'ਚ ਡਬਲ ਜ਼ੋਰ ਲੱਗਦਾ, ਸਪੀਡ ਦਾ ਬਹੁਤ ਫਰਕ ਪੈਂਦਾ। ਇਸ ਕਰਕੇ ਉਹ ਬੱਚੇ ਹੁਣ ਆਪਣੇ ਫਿਰੋਜ਼ਪੁਰ ਦੇ ਪਿੱਛੇ ਰਹਿ ਜਾਂਦੇ ਸੀ। ਹੁਣ ਆਉਣ ਵਾਲੇ ਟਾਈਮਾਂ 'ਚ ਤੁਹਾਨੂੰ ਐਥਲੈਟਿਕਸ ਦੇ ਪਲੇਅਰ ਵੀ ਫਿਰੋਜ਼ਪੁਰ ਆਉਂਦੇ ਮਿਲਣਗੇ ਜੀ।
ਸਰਹੱਦੀ ਇਲਾਕਾ ਭਾਜੀ, ਵੀ ਲੱਗਦਾ ਬਹੁਤ ਵੱਡੀ ਅਚੀਵਮੈਂਟਸ ਹੈਗੀ ਹੈ, ਕਿਉਂਕਿ ਸਰਹੱਦੀ ਇਲਾਕਾ ਹੋਣ ਕਰਕੇ ਕਾਫੀ ਪਿਛੜੇ ਆ।
ਸਰ, ਬਹੁਤ ਫਾਇਦਾ ਹੋਇਆ ਜੀ। ਇਹ ਜਿਹੜਾ ਸਰਹੱਦੀ ਏਰੀਆ, ਇੱਥੇ ਆਪਣੇ ਜਿਹੜੇ ਪਿੰਡਾਂ ਵਾਲੇ ਬੰਦੇ ਬਾਰਡਰ 'ਤੇ ਰਹਿੰਦੇ, ਇਹਨਾਂ ਵਿੱਚ ਇੰਨੀ ਕੁ ਜਾਨ ਹੈ, ਇੰਨੀ ਕੁ ਸਟਰੈਂਥ ਹੈ, ਪਰ ਇਹਨਾਂ ਦੀ ਚੈਨਲਾਈਜ਼ ਨਹੀਂ ਹੋ ਰਹੀ ਸੀ। ਜਦੋਂ ਇਹਨਾਂ ਨੂੰ ਇੱਥੇ ਵਧੀਆ ਕੋਚਿਸ ਮਿਲ ਗਏ, ਵਧੀਆ ਇੱਥੇ ਗਰਾਊਂਡ ਮਿਲ ਗਈ, ਤੁਸੀਂ ਇਹ ਦੇਖਿਓ ਕਿ ਪੰਜਾਬ 'ਚ ਨੰਬਰ 1 ਆਉਣ 'ਤੇ ਵੀ ਇਹਨਾਂ ਨੇ ਮਿੰਟ ਲਾਉਣਾ ਜੀ।
ਤੁਸੀਂ ਦੇਖ ਸਕਦੇ ਹੋ ਵੀ ਲੋਕੀ ਜਿਹੜੇ ਇੱਥੇ ਮੌਜੂਦ ਨੇ, ਵੀ ਉਹਨਾਂ ਦਾ ਕਹਿਣਾ ਵੀ ਜਿਹੜਾ ਇਹ ਟਰੈਕ ਹੈਗਾ ਇਹ ਬਹੁਤ ਵਧੀਆ ਬਣ ਰਿਹਾ ਤੇ ਕਾਫੀ ਨੌਜਵਾਨਾਂ ਵਾਸਤੇ ਵੀ ਜਿਹੜਾ ਇਹ ਫਾਇਦੇਮੰਦ ਜਿਹੜਾ ਸਾਬਤ ਹੋ ਸਕਦਾ। ਤੁਹਾਨੂੰ ਇਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਮਤਲਬ ਕਿ ਜੇ ਕਿ ਯੁੱਧ ਸਤਰ ਤੇ ਜਿਹੜਾ ਹੈ, ਯੁੱਧ ਲੈਵਲ ਤੇ ਜਿਹੜਾ ਕਹਿ ਸਕਦੇ ਹਾਂ ਇਹ ਕੰਮ ਜਿਹੜਾ ਹੁੰਦਾ ਦਿਖਾਈ ਦੇ ਰਿਹਾ ਵੀ ਕਰੀਬ ਹੁਣ 3 ਮਹੀਨਿਆਂ ਤੇ ਕਰੀਬ ਜਿਹੜਾ ਹੈਗਾ ਇਹ ਅਰਪਿਤ ਹੋ ਜਾਏਗਾ ਨੌਜਵਾਨਾਂ ਨੂੰ, ਉਹ ਸਪੋਰਟਸ ਦੇ ਜਿਹੜੇ ਪਲੇਅਰਾਂ ਨੂੰ ਜਿਨ੍ਹਾਂ ਵਾਸਤੇ ਆ ਵੀ 2 ਤੋਂ 3 ਮਹੀਨੇ ਦਾ ਜਿਹੜਾ ਸਮਾਂ ਇਹ ਲੱਗੇਗਾ ਹੋਰ, ਜਦੋਂ ਇਹ ਪੂਰੀ ਤਰ੍ਹਾਂ ਤਿਆਰ ਹੋ ਕੇ ਨੌਜਵਾਨਾਂ ਦੇ ਹਵਾਲੇ ਕਰ ਦਿੱਤਾ ਜਾਏਗਾ ਤੇ ਉਹ ਆਪਣਾ ਜਿਹੜੇ ਆ ਵੀ ਕਹਿ ਸਕਦੇ ਆ ਪ੍ਰੈਕਟਿਸ ਹੈਗੀ ਆ ਜਿਹੜੀ ਇੱਥੇ ਸਾਰੀ ਕਰਦੇ ਦਿਖਾਈ ਦੇਣਗੇ।
1.5 ਜਾਂ 2 ਮਹੀਨੇ ਹੋਰ ਲੱਗਣਗੇ।
ਕਰੋੜਾਂ ਰੁਪਏ ਦੀ ਲਾਗਤ ਨਾਲ ਇਹ ਤਿਆਰ ਹੋ ਰਿਹਾ। ਬੜੇ ਵੱਡੇ ਲੈਵਲ ਤੇ ਜਿਹੜਾ ਇਹ ਡਿਮਾਂਡ ਸੀਗੀ, ਸਰਹੱਦੀ ਇਲਾਕੇ ਦੇ ਵਿੱਚ ਕੋਈ ਵੀ ਇਹੋ ਜਿਹਾ ਜਿਹੜੀਆਂ ਨਹੀਂ ਸੀਗੀਆਂ ਗਰਾਊਂਡਾਂ, ਜਿਹੜੀਆਂ ਐਥਲੈਟਿਕ ਗਰਾਊਂਡ ਜੇ ਖਾਸ ਤੌਰ ਤੇ ਜੇ ਕਿਹਾ ਜਾਵੇ ਉਹ ਇੱਥੇ ਨਹੀਂ ਸੀ ਹੈਗੀ, ਜਿਹਨੂੰ ਬਣਾਉਣ ਦਾ ਜਿਹੜਾ ਕੰਮ ਹੈਗਾ ਉਹ ਸਰਕਾਰ ਕਰਦੀ ਦਿਖਾਈ ਦੇ ਰਹੀ ਹੈ, ਵੀ ਜੋ ਆਪਣੇ ਆਪ ਦੇ ਵਿੱਚ ਇੱਕ ਸ਼ਲਾਘਾਯੋਗ ਜਿਹੜਾ ਕਦਮ ਹੈ ਉਹ ਆਪਾਂ ਕਹਿ ਸਕਦੇ ਹਾਂ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਇਹੋ ਜਿਹੇ ਜਿਹੜੇ ਟਰੈਕ ਮਿਲਣਗੇ, ਇਹੋ ਜਿਹੇ ਗਰਾਊਂਡਾਂ ਮਿਲਣਗੀਆਂ ਤਾਂ ਆਪਣਾ ਭਵਿੱਖ ਵੀ ਜਿਹੜਾ ਸੁਧਾਰ ਸਕਦੀਆਂ ਤੇ ਆਪਣਾ ਜਿਹੜਾ ਭਵਿੱਖ ਨੂੰ ਉਜਵਲ ਕਰਕੇ ਅੱਗੇ ਜਿਹੜੇ ਕੰਪੀਟੀਸ਼ਨ, ਅੱਜ ਕੱਲ੍ਹ ਹਾਰਡ ਬਹੁਤ ਕੰਪੀਟੀਸ਼ਨ ਹੈ, ਉਹਨਾਂ ਨੂੰ ਜਿਹੜਾ ਲੜ ਕੇ ਤੇ ਆਪਣੇ ਜਿਹੜਾ ਮਕਾਮ ਹੈਗਾ ਉਹ ਹਾਸਲ ਕਰ ਸਕਣਗੇ, ਤਾਂ ਕਿ ਜੋ ਦੇਸ਼ ਦਾ ਨਾਮ ਰੋਸ਼ਨ ਕਰ ਸਕਣ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕਰ ਸਕਣ ਤੇ ਆਪਣੇ ਵੀ ਜਿਹੜੇ ਉਹਨਾਂ ਦੇ ਸੁਪਨੇ ਨੇ ਉਹਨਾਂ ਨੂੰ ਜਿਹੜਾ ਸਾਕਾਰ ਜਿਹੜਾ ਉਹ ਕਰ ਸਕਦੇ ਨੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।